ਡਿਸਟ੍ਰਿਕਟ Hoshiarpur ਦੇ ਵਿੱਚ ਕੁਝ ਦਿਨ ਪਹਿਲਾਂ 21 ਤਰੀਕ ਨੂੰ ਦੋ ਲੇਡੀਜ਼ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ, ਕਾਫੀ ਵਾਇਰਲ ਹੋਈ ਸੀਗੀ। ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਹ ਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੈਚਿੰਗ ਨੂੰ। ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਉਂਡ ਅਪ ਕੀਤੇ ਆ, ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰਦਾਤਾਂ ਹੁਣ ਤੱਕ ਸਾਡੀਆਂ ਜਿਹੜੀਆਂ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦੁਸਹਿਰਾ ਗਰਾਊਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹ ਰਿਕਵਰ ਹੋਇਆ, ਉਹਦਾ ਮੁਕੱਦਮਾ ਵਕਤ ਦਰਜ ਕੀਤਾ। ਔਰ ਸਨੈਚਿੰਗ ਇਹਨਾਂ ਨੇ ਉਸੇ ਮੋਟਰਸਾਈਕਲ ਤੇ ਕੀਤੀ ਸੀ, ਉਹ ਵੀ ਰਿਕਵਰ ਕਰ ਲਿਆ ਹੈ। ਔਰ ਤਿੰਨੇ ਹੀ ਦੋਸ਼ੀ ਜਿਹੜੇ ਹੈਗੇ ਆ ਉਸ ਵਾਰਦਾਤ 'ਚ, ਜਿਹਦੇ 'ਚ ਤੁਸੀਂ ਸੀਸੀਟੀਵੀ ਤੇ ਕਾਫੀ ਤੁਸੀਂ ਦੇਖਿਆ ਹੋਣਾ, ਬਣੀਆਂ ਹੋਈਆਂ ਵੀਡੀਓ ਉਹ ਵਾਇਰਲ ਹੋਈਆਂ ਸੀਗੀਆਂ, ਉਹ ਤਿੰਨੇ ਹੀ ਦੋਸ਼ੀ ਫੜ ਲਏ ਹੈਗੇ ਔਰ ਫਰਦਰ ਸਾਡੇ ਕੋਲ ਰਿਮਾਂਡ ਤੇ ਹੈਗੇ ਆ। ਔਰ ਦੋ ਤਾਂ ਹੈਗੇ ਆ ਬਹਾਦਰਪੁਰ ਮਹੱਲਾ ਹੈਗਾ, ਠਠਿਆਲਾ ਮਹੱਲਾ, ਉੱਥੋਂ ਦੇ ਆ। ਇੱਕ ਹੈਗਾ ਹਰਦੋ ਖਾਨਪੁਰ ਦਾ। ਇਹਨਾਂ ਦੇ ਨਾਂ ਸ਼ਿਵਮ, ਕ੍ਰਿਸ਼ਨ ਤੇ ਰਾਹੁਲ। ਜਿਹੜਾ ਸ਼ਿਵਮ ਹੈ ਤੇ ਕ੍ਰਿਸ਼ਨ ਹੈਗਾ, ਇਹਨਾਂ ਤੇ ਪਹਿਲਾਂ ਵੀ ਐਫਆਈਆਰ ਦਰਜ ਹੈਗੀਆਂ। ਔਰ ਜਿਹੜੀਆਂ ਫਰਦਰ ਹਾਲੇ ਕਿ ਹੁਣੇ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੋਰ ਇਹਨੀ ਕਿਹੜੀਆਂ ਕਿਹੜੀਆਂ ਵਾਰਦਾਤਾਂ।
ਸਰ, ਇਹਨਾਂ ਕੋਈ ਵੈਪਨ ਵੀ ਵਰਤਦੇ ਸੀ, ਯੂਜ਼ ਕਰਦੇ ਸੀ ਨਾਲ? ਇਹ ਕਿੱਦਾਂ, ਤਿੰਨੇ ਕਿੱਦਾਂ ਕਰਦੇ ਸੀ, ਅੰਜਾਮ ਕਿੱਦਾਂ ਦਿੰਦੇ ਸੀ?
ਬੇਸਿਕਲੀ ਸੌਫਟ ਕਾਰਨਰ ਯੂਜ਼ ਕਰਦੇ ਸੀ ਇਹ, ਜਾਂਦੇ ਜਾਂਦੇ ਹੀ ਸਨੈਚਿੰਗ ਕਰਦੇ ਸੀਗੇ, ਪਰ ਆਪਣੇ ਲਈ ਛੋਟਾ ਮੋਟਾ ਰਾਡ ਰੂਡ ਜਾਂ ਇਹੋ ਜਿਹਾ ਵੈਪਨ ਹੀ ਹੁੰਦਾ ਸੀ ਇਹਨਾਂ ਕੋਲ, ਦੂਜਾ ਕੋਈ ਮਾਰੂ ਹਥਿਆਰ ਕਹਿ ਲਈਏ ਉਹ ਨਹੀਂ ਹੁੰਦਾ ਸੀਗਾ। ਔਰ ਮੇਨ ਜਿਹੜਾ ਇਹਨਾਂ ਦਾ ਰੀਜ਼ਨ ਹੈਗਾ, ਇਹ ਐਡਿਕਟ ਹੈਗੇ ਆ, ਉਹਦੀ ਪੂਰਤੀ ਲਈ ਹੀ ਇਹ ਆਪਣੀਆਂ ਸਨੈਚਿੰਗਸ ਕਰਦੇ ਸੀ।
ਪਹਿਲਾਂ ਵੀ ਸਨੈਚਿੰਗ ਦੇ ਹੀ ਕੇਸ ਹੈਗੇ ਨੇ ਕਿ ਹੋਰ ਇਸ ਤੋਂ ਇਲਾਵਾ?
ਨਹੀਂ, ਇੱਕ ਤਾਂ ਐਨਡੀ ਦੇ ਹੈਗੇ ਆ, ਚੋਰੀ ਦੇ ਹੈਗੇ ਆ, 379 ਬੀ ਦਾ ਪਹਿਲਾਂ ਵੀ ਪਰਚਾ ਹੈਗਾ, ਇੱਕ 63 66 ਦਾ ਹੈਗਾ ਇੱਕ।
ਇਸ ਤੋਂ ਇਲਾਵਾ ਵੀ ਇਹਨਾਂ ਮੰਨਿਆ ਕਿ ਇਹ ਪਹਿਲਾਂ ਵੀ ਸਨੈਚਿੰਗ ਕਰਦੇ ਰਹੇ ਨੇ ਜੋ ਹੁਸ਼ਿਆਰਪੁਰ ਚ ਹੁੰਦੀ ਰਹੀ ਹੈ?
ਪਰਚੇ ਦਰਜ ਹੈਗੇ ਆ।
ਨਹੀਂ, ਜਿਹੜੀ ਹੁਣ ਜਿਹੜਾ ਲਗਾਤਾਰ ਪਿੱਛੇ ਦਿਨਾਂ ਤੋਂ ਹੋ ਰਹੀ ਸੀ, ਉਹਨਾਂ ਚ ਤਾਂ ਨਹੀਂ ਹੈ ਕਿਸੇ
ਨਹੀਂ, ਨਹੀਂ, ਉਹਦੇ ਚ ਹੁਣ ਆਪਾਂ ਰਿਮਾਂਡ ਲਿਆ, ਹਾਲੇ ਇੰਟਰੋਗੇਸ਼ਨ ਕਰਾਂਗੇ।
ਇਹਨਾਂ ਕੋਲੋਂ ਕੋਈ ਗੋਲਡ ਵੀ ਬਰਾਮਦ ਹੋਇਆ?
ਕਿਸ ਤਰ੍ਹਾਂ?
ਸੋਨਾ ਕੋਈ?
ਸੋਨਾ ਵਗੈਰਾ ਬਰਾਮਦ ਹੋਇਆ?
ਹਾਲੇ ਰਿਮਾਂਡ ਤੇ ਤੁਹਾਨੂੰ ਕਿਹਾ ਵੀ ਅੱਜ ਹੀ ਰਿਮਾਂਡ ਲਿਆ ਆ, ਕਰਾਂਗੇ ਜਿੱਥੇ ਜਿੱਥੇ ਰਿਕਵਰੀਆਂ, ਜਿੱਥੇ ਸੇਲ ਕਰਦੇ ਆ, ਉਹ ਸਾਰਾ ਹੀ ਗੋ ਥਰੂ ਹੋਵਾਂਗੇ ਔਰ ਜਿੰਨੇ ਵੀ ਅੱਗੇ ਚੇਨ ਚ ਬੰਦੇ ਆਉਣਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਕਿੱਥੇ ਵੇਚਦੇ ਰਹੇ ਉਹਨਾਂ
ਸਰ, ਉਮਰ ਕਿੰਨੀ ਕੁ ਹੈ ਇਹਨਾਂ ਦੀ?
ਤੁਸੀਂ ਦੇਖ ਹੀ ਲਏ ਆ, 23, 24, 25 ਸਾਲ ਦੀ ਏਜ ਹੈ ਇਹਨਾਂ ਨੂੰ, ਸਾਰੇ ਯੂਥ ਆ, ਯੰਗ ਹੈਗੇ ਆ।
ਨਸ਼ੇੜੀ ਹੈ?
ਨਸ਼ਾ।
ਐਡਿਕਟ ਮੈਂ ਕਹਿ ਦਿੱਤਾ।
ਹਾਂਜੀ।
ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾਤਰ ਵਾਰਦਾਤ?
ਸ਼ਹਿਰ ਦਾ ਏਰੀਆ ਸੀ ਜੀ, ਮਾਡਲ ਟਾਰਗੇਟ, ਲੇਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ।
ਤੇ ਬਰਾਮਦਗੀ ਕਿੰਨੀ ਕੁ ਹੋ ਗਈ ਸਰ ਇਹਨਾਂ ਦੀ?
ਰਿਮਾਂਡ ਹਾਲੇ ਆਪਾਂ ਲਿਆ ਹੈਗਾ, ਪਰਸ ਕਿੱਥੇ ਨਹੀਂ ਸੁੱਟਿਆ, ਕੀ ਕੀਤਾ, ਉਹ ਸਾਰਾ ਹਾਲੇ ਫਰਦਰ ਇਨਵੈਸਟੀਗੇਸ਼ਨ।
ਠੀਕ ਹੈ ਸਰ।